ਹਾਂਜੀ, ਕੀ ਨਾਮ ਹੈ?
ਕੀ ਨਾਂ ਹੈ ਤੁਹਾਡਾ?
ਗੱਗੀ ਜੀ।
ਕਿਹੜਾ ਪਿੰਡ ਹੈ?
ਬੱਲੇ ਸ਼ਾਹ ਉਤਾੜ ਨੂਰ ਸ਼ਾਹ।
ਪੁਲਿਸ ਨੇ ਕਿਉਂ ਫੜਿਆ?
ਪੁਲਿਸ ਨੇ ਜੀ ਅਸੀਂ ਡਰੋਨ ਤੋਂ ਦੋ ਪੈਕਟ ਅੱਧਾ ਅੱਧਾ ਕਿਲੋ ਹੀਰੋ ਮੰਗਾਈ ਸੀ।
ਕਿੱਥੋਂ ਮੰਗਾਈ ਸੀ?
ਅਸੀਂ ਜੀ ਪਾਕਿਸਤਾਨ ਤੋਂ।
ਪਾਕਿਸਤਾਨ ਨਾਲ ਕਿਵੇਂ ਸੰਬੰਧ ਜੁੜੇ?
ਪਾਕਿਸਤਾਨ।
ਉਹ ਸਰ ਇੱਥੋਂ ਦੇ ਫਾਜ਼ਿਲਕਾ ਦੇ ਇੱਕ ਮੰਨ ਲਓ ਅੱਗੋਂ ਸਾਨੂੰ ਕੋਈ ਪਾਲਟੀ ਦਿੰਦਾ ਹੁੰਦਾ ਅਤੇ ਉਹਨਾਂ ਸਾਨੂੰ ਉਸ ਨੰਬਰ ਦਿੱਤਾ ਸੀ
ਹੂੰ ਹੂੰ
ਅੱਛਾ।
ਵੀ ਹੁਣ ਜਦੋਂ ਤੁਹਾਡੇ ਹੱਥੇ ਆ ਜਾਓ, ਉਸ ਤੋਂ ਬਾਅਦ ਮੰਨ ਲਓ ਤੁਸੀਂ ਲਿਜਾਣਾ ਨੇ ਵੀ ਸਾਨੂੰ ਫੋਨ ਕਰ ਦਿਆ ਜੀ,
ਹੂੰ
ਅੱਛਾ ਜੀ।
ਅਸੀਂ ਤੁਹਾਡੇ ਕੋਲ ਫੜ ਲਾਂਗੇ।
ਤੁਸੀਂ ਪਾਕਿਸਤਾਨ
ਹਾਂਜੀ
ਕਦੋਂ ਦਾ ਕੰਮ ਕਰਦੇ ਹੋ?
ਸੰਪਰਕ ਕਿਵੇਂ ਕਰਦੇ ਜੇ? ਸੰਪਰਕ ਕਿਹੜੇ ਤਰੀਕੇ ਕਰਦੇ ਹੋ? ਉਹਨਾਂ ਨਾਲ ਗੱਲ ਕਿਵੇਂ ਕਰਦੇ ਹੋ?
ਜੀ, WhatsApp ਰਾਹੀਂ।
WhatsApp ਰਾਹੀਂ?
ਹਾਂਜੀ।
ਫਿਰ ਉਹਨਾਂ ਨੂੰ ਕਿਵੇਂ ਪਤਾ ਲੱਗਦਾ ਇੱਥੇ ਕਿਵੇਂ ਦੇ ਕੇ ਜਾਣੀ ਤੁਸੀਂ ਹੈਰੋਇਨ, ਕਿੱਥੇ ਦੇ ਕੇ ਜਾਣੀ?
ਇਹ ਜੀ ਉਹਨਾਂ ਨੂੰ ਪਤਾ, ਮੰਨ ਲਓ ਜਦੋਂ ਸਾਡੇ ਕੋਲ ਆ ਜਾਂਦੇ ਸੀ ਦੱਸ ਦੇਈਏ ਇਹਨਾਂ ਨੂੰ ਵੀ ਸਾਡੇ ਕੋਲ।
ਨਹੀਂ, ਤੁਸੀਂ ਉਹ ਤੁਹਾਨੂੰ ਕਿੱਥੇ ਪਹੁੰਚਾਉਂਦੇ ਸੀ?
ਬਾਹਰੋਂ ਜੀ।
ਹਾਂ।
ਹੂੰ
ਉਹ ਸਾਨੂੰ ਖੇਤਾਂ 'ਚ ਜਿੱਥੇ ਵੀ ਅਸੀਂ ਲਾਈਵ ਸਹੀ ਲੋਕੇਸ਼ਨ ਹੋਵੇ ਉੱਥੇ ਭੇਜਦੀ।
ਅੱਛਾ, ਕਿੰਨੇ ਸਮੇਂ ਤੋਂ ਕਰ ਰਹੇ ਹੋ ਕੰਮ?
ਕਿੰਨੇ ਸਮੇਂ ਤੋਂ ਤੁਸੀਂ ਜਿਹੜੀ ਇਹ ਕੰਮ ਕਰਦੇ ਜੇ ਡਰੱਗ ਦਾ?
ਇਹ ਸਾਨੂੰ ਸਰ ਹੋ ਗਏ, ਮੰਨ ਲਓ ਪਹਿਲਾਂ ਤਾਂ ਅਸੀਂ ਡਰੋਨ ਰਾਹੀਂ ਤਾਂ ਕਦੇ ਨਹੀਂ, ਉਹ ਵੇਚਦੇ ਰਹੇ ਜੀ ਡਰੋਨ।
ਨਹੀਂ, ਇਹ ਤੁਸੀਂ ਪਹਿਲੀ ਵਾਰੀ ਮੰਗਾਈ ਸੀ ਆਪਦੇ ਆਪ?
ਹਾਂਜੀ ਜੀ, ਵਾਹਿਗੁਰੂ ਸੋ ਜੀ ਪਹਿਲੀ ਵਾਰ।
ਅੱਗੇ ਕਿੱਥੇ ਦੇਣੀ ਸੀ?
ਤੇ ਇਹ ਅੱਗੇ ਕਿਹਨੂੰ ਦਿੰਦੇ ਸੀ?
ਅੱਗੇ ਸਰ ਅਸੀਂ ਮੰਨ ਲਓ ਅਸੀਂ ਜੇ ਸਾਨੂੰ ਜਿਹੜਾ ਵੀ ਨੰਬਰ ਉਹ ਸੈਂਡ ਕਰਨਗੇ, ਅਸੀਂ ਉਹਦੇ ਨੰਬਰ 'ਤੇ ਸਰ ਕਰ ਦਾਂਗੇ।
ਹੂੰ
ਅੱਛਾ, ਤੁਹਾਨੂੰ ਕਿੰਨੇ ਪੈਸੇ ਮਿਲਦੇ ਸੀ?
ਸਰ ਸਾਨੂੰ 1.5 ਲੱਖ ਰੁਪਏ।
1.5 ਲੱਖ ਰੁਪਈਆ
ਉਹ ਤੋਂ ਲੈ ਕੇ ਤੇ ਅੱਗੇ ਪਹੁੰਚਾਉਣਾ ਬਸ?
ਹਾਂਜੀ ਹਾਂਜੀ, ਕਿੱਲੋ।
ਕਿੰਨੀ ਹੈਰੋਇਨ ਪਹੁੰਚਾਉਣ ਦਾ 1.5 ਲੱਖ ਮਿਲਦਾ ਹੈ?
ਕਿੱਲੋ ਦਾ ਜੀ।
ਕਿਲੋ ਦਾ।
ਕਿਲੋ ਮਗਰ 1.5 ਲੱਖ ਰੁਪਈਆ ਮਿਲਦਾ ਹੈ।
ਹਾਂਜੀ।
ਪਹਿਲਾਂ ਕਿੰਨੀ ਵਾਰੀ ਪਹੁੰਚਾ ਚੁੱਕੇ ਹੋ?
ਪਹਿਲਾਂ ਸਰ ਜੀ ਨਹੀਂ ਬਚਾਈ, ਨਵੀਂ ਸ਼ੁਰੂ ਕੰਮ ਸੀ।
ਅੱਛਾ, ਇਹ ਕੀ ਲੱਗਦੇ ਨੇ ਨਾਲ ਦੇ?
ਪਹਿਲਾਂ ਕਿਵੇਂ ਹੈਰੋਇਨ ਦਾ ਕੰਮ ਕਰਦੇ ਸੀ?
ਨਾਲ ਦੇ ਕੀ ਲੱਗਦੇ ਨੇ ਤੇਰੇ?
ਨਾਲ ਦਾ ਜੀ ਇੱਕ ਮੇਰਾ ਸਾਲਾ ਹੈ
ਹੂੰ
ਅੱਛਾ।
ਅਤੇ ਇੱਕ ਆ ਮੇਰਾ ਮੰਨ ਲਓ ਨੂਰ ਸ਼ਾਹ ਪਿੰਡ ਤੋਂ ਹੈਗਾ, ਮੇਰੇ ਚਾਚੇ ਦੇ ਮੁੰਡਾ ਲੱਗਦਾ ਹੈ।
ਅੱਛਾ,
ਹਾਂਜੀ।
ਪਹਿਲਾਂ ਕਿੰਨੇ ਮਾਮਲੇ ਦਰਜ ਹੈ?
ਨਹੀਂ ਪਹਿਲਾਂ ਤੁਸੀਂ ਕਹਿੰਦੇ ਵੀ ਇਹ ਅਸੀਂ ਮੰਗਾਈ ਸੀ, ਪਹਿਲਾਂ ਤੁਸੀਂ ਕਿਹਾ ਵੀ ਅਸੀਂ ਵੇਚਦੇ ਸੀ, ਜਦੋਂ ਵੇਚਦੇ ਸੀ ਉਦੋਂ ਕਿੱਥੋਂ ਲੈਂਦੇ ਸੀ?
ਨਹੀਂ ਜੀ, ਉਹ ਮੁੱਲ ਅਸੀਂ ਲੈਂਦੇ ਸੀ।
ਉਹ ਕਿੱਥੋਂ ਲੈਂਦੇ ਸੀ?
ਇੱਥੇ ਸਰ ਵੱਧ ਕਾਫੀ ਲੋਕ ਵੇਚੀ ਜਾਂਦੇ ਵਿੱਚ।
ਅੱਛਾ।
ਇੱਥੇ ਸ਼ਹਿਰ ਹੈ ਜਲਾਲਾਬਾਦ ਚ ਕਿ ਪਿੰਡਾਂ 'ਚ?
ਨਹੀਂ, ਜਲਾਲਾਬਾਦ, ਫਾਜ਼ਿਲਕਾ ਜਿੱਥੋਂ ਮਿਲ, ਫਿਰੋਜ਼ਪੁਰ ਤੋਂ ਕਾਫੀ ਮਿਲ ਜਾਂਦੀ ਹੈ।
ਅੱਛਾ,
ਅੱਛਾ
20-25 ਗ੍ਰਾਮ 100 ਤੱਕ ਲੈਣੀ ਪੈਸੇ ਦੇ ਸਿਰ 'ਤੇ।
ਤੁਹਾਨੂੰ ਐ ਨਹੀਂ ਲੱਗਦਾ ਕਿ ਅਸੀਂ ਬੜੇ, ਤੁਸੀਂ ਵੀ ਜਵਾਨ ਹੋ, ਵੀ
ਅੱਛਾ।
ਹਾਂਜੀ ਸਰ।
ਕਿਸੇ ਦਾ ਜਦੋਂ ਇਹ ਨਸ਼ਾ ਹੋ ਜਾਂਦਾ, ਇਹਦੇ ਨਾਲ ਕਿੰਨੇ ਧੀਆਂ ਪੁੱਤ ਮਰ ਜਾਂਦੇ ਨੇ, ਤੇ ਆਪਾਂ ਕਿਸੇ ਦੇ ਘਰ ਨੂੰ ਜਦੋਂ ਨਸ਼ਾ ਲਾਉਣੇ ਆ, ਕਿਤੇ ਇੱਕ ਦਿਨ ਤਾਂ ਆਪਣੇ ਘਰੇ ਵੀ ਆ ਜਾਏਗਾ।
ਹਾਂਜੀ ਸਰ। ਹਾਂਜੀ ਸਰ।
ਆਪ ਆਦੀ ਹੋ ਜਾਂਦੇ?
ਨਹੀਂ ਜੀ, ਕਦੇ ਨਸ਼ਾ ਕੋਈ ਨਹੀਂ ਕੀਤਾ ਨਸ਼ਾ।
ਤੇ ਫਿਰ ਲੋਕਾਂ ਦੇ ਧੀਆਂ ਪੁੱਤ ਇਸ ਕੰਮ ਤੇ ਲਾਉਂਦੇ ਹੋ, ਸ਼ਰਮ ਨਹੀਂ ਆਉਂਦੀ?
ਬਸ ਜੀ, ਜਿਹੜੀ ਗਲਤੀ ਹੋਣੀ ਸੀ ਹੋ ਗਈ, ਅੱਜ ਤੋਂ ਬਾਅਦ ਨਹੀਂ ਕਦੇ ਹੋਗਾ।
ਲਾਲਚ ਪਿੱਛੇ ਕੀਤਾ ਇਹ ਸਾਰਾ ਕੁਝ?
ਹਾਂਜੀ ਸਰ, ਗਰੀਬੀ ਹੀ ਕਰਤੇ ਬਹੁਤ।
ਗਰੀਬੀ ਦਾ ਮਤਲਬ ਇਹ ਤਾਂ ਨਹੀਂ ਵੀ ਆਪਾਂ
ਹਾਂਜੀ।
ਪੜ੍ਹੇ ਕਿੰਨਾ ਹੋਏ ਹੋ?
ਨੌਜਵਾਨਾਂ ਦੀ ਜਾਨ ਲੈ ਲਈਏ।
ਪੜ੍ਹੇ ਜੀ, ਮੈਂ ਤਾਂ 8 ਪੜ੍ਹਿਆ।
ਅੱਛਾ,
ਨਾਲ ਦੇ ਕਿੰਨੇ ਪੜ੍ਹੇ ਆ?
ਨਾਲ ਦੇ ਇਹ ਪਲੱਸ 2 ਪੜ੍ਹਿਆ।
ਤਿੰਨਾਂ ਤੋਂ ਬਾਅਦ ਹੋਰ ਕੌਣ ਹੈਗਾ ਨਾਲ ਤੁਹਾਡੇ ਜਿਹੜਾ ਇਹ ਕੰਮ ਕਰਦਾ?
ਇਹ ਸਰ ਇੱਕ ਫਾਇਲ ਮੰਨ ਲਓ ਗਿਆ ਸਰਦਾਰ ਮੁੰਡਾ, ਜਿਹਦਾ ਸਾਨੂੰ ਨੰਬਰ ਸਾਡੇ ਕੋਲ ਆਇਆ ਹੈ।
ਅੱਛਾ,
ਕਿੰਨੀ ਦੇਰ ਪਹਿਲਾਂ
ਕੀ ਨਾਂ ਕੀ ਆਉਂਦਾ?
ਉਹਦਾ ਕੀ ਨਾਮ?
ਤੁਹਾਡਾ ਵਿਆਹ ਕਿੰਨੀ ਦੇਰ ਪਹਿਲਾਂ ਹੋਇਆ ਸੀਗਾ?
ਮੇਰਾ ਸਰ ਇੱਕ ਸਰ ਮੈਨੂੰ ਸਾਲ ਹੋ ਗਿਆ,
ਹਾਂਜੀ ਹਾਂਜੀ। ਸਾਲ ਤੋਂ ਇਹ ਕੰਮ।
ਪਿਛਲੇ ਕਿੰਨੇ ਸਮੇਂ ਤੋਂ ਇਹ ਕੰਮ ਕਰਦਾ?
ਇੱਕ ਸਾਲ 5 ਮਹੀਨੇ ਹੋ ਗਏ। ਵੀ ਹੁਣ ਤਾਂ ਸਾਰੇ ਹੋ ਗਏ ਘੱਟੋ ਘੱਟ 2 ਕੁ ਸਾਲ ਹੋ ਗਏ ਵੇਚਦੇ ਵੂਚਦੇ ਨੂੰ
2 ਸਾਲ।
ਨਹੀਂ,
ਡਰੋਨ।
ਪਹਿਲਾਂ ਨਹੀਂ ਕਦੇ ਫੜਿਆ ਗਿਆ?
ਜਿਹੜਾ ਸਰਦਾਰ ਮੁੰਡੇ ਦਾ ਤੂੰ ਨਾਂ ਲੈ ਰਿਹਾ, ਉਹ ਕਿੱਥੋਂ ਦਾ ਰਹਿਣ ਵਾਲਾ?
ਉਹ ਸਰ ਫਾਜ਼ਿਲਕਾ ਤੋਂ, ਚੰਡੀਗੜ੍ਹ ਰਹਿੰਦਾ।
ਕੀ ਨਾਂ ਹੈ ਉਹਦਾ?
ਉਹਦਾ ਕੀ ਨਾਮ ਹੈ?
ਉਹਦਾ ਕਵਲਪ੍ਰੀਤ।
ਅੱਛਾ।
ਹਾਂ।
ਕਵਲਪ੍ਰੀਤ।
ਕੰਮ ਕੀ ਕਰਦਾ ਉਹ?
ਉਹ ਸਰ ਆਹੀ ਕੰਮ ਕਰਦਾ ਬਸ।
ਕਿੱਥੋਂ ਦਾ ਰਹਿਣ ਵਾਲਾ ਉਹ?
ਫਾਜ਼ਿਲਕਾ ਐਮਰ ਕਾਲਜ ਕੋਲ ਸਾਨੂੰ
ਲੋਕਲ ਕੇ ਜਾਂ ਕੋਈ ਪਿੰਡ?
ਨਹੀਂ, ਹੁਣ ਪਛਤਾਵਾ ਹੋ ਰਿਹਾ ਤੁਸੀਂ ਪੈਸੇ ਦੇ ਲਾਲਚ ਪਿੱਛੇ ਲੋਕਾਂ ਦੀ ਜ਼ਿੰਦਗੀ ਖਰਾਬ ਕੀਤੀ ਹੈ?
ਐਮਰ ਕਾਲਜ ਕੋਲ ਸਰ ਸਾਨੂੰ ਮਿਲਿਆ। ਸਾਨੂੰ ਜੀ? ਹਾਂਜੀ ਹਾਂਜੀ।
ਹਾਂ, ਤੁਹਾਨੂੰ ਹੀ, ਹੋਰ ਤੁਸੀਂ ਕੀਤੀ ਹੈ, ਹੋਰ ਤੁਹਾਨੂੰ ਕਿਹਨੂੰ ਹੁਣ ਹੋਰ ਪਛਤਾਵਾ?
ਹਾਂਜੀ ਹਾਂਜੀ। ਨਹੀਂ ਸਰ, ਸਾਨੂੰ ਤਾਂ ਫਿਰ ਇਵੇਂ ਹੀ।
ਹੁਣ ਪਛਤਾਵਾ ਹੋ ਰਿਹਾ ਵੀ ਆਪ ਵੀ ਸਾਰੀ ਜ਼ਿੰਦਗੀ ਅੰਦਰ ਲੰਘ ਜਾਏਗੀ ਹੁਣ?
ਬਸ ਜੀ, ਅੱਗੇ ਤੋਂ ਕੁਛ। ਹਾਂਜੀ, ਇਵੇਂ ਹੀ ਹੈ ਬਸ, ਅੱਗੇ ਤੋਂ ਨਹੀਂ, ਜਦੋਂ ਵੀ ਮਾਲਕ ਬਾਹਰ ਆ ਗਿਆ ਉਸ ਤੋਂ ਬਾਅਦ ਨਹੀਂ ਕਦੇ ਕਦੇ।
ਅੱਜ ਤੁਹਾਨੂੰ ਪਛਤਾਵਾ ਹੁੰਦਾ, ਤੁਸੀਂ ਫੜੇ ਗਏ ਜੇ। ਜੇਕਰ ਨਾ ਫੜੇ ਜਾਂਦੇ ਫਿਰ ਤਾਂ ਕੋਈ ਪਛਤਾਵਾ ਨਹੀਂ ਸੀ ਤੁਹਾਨੂੰ।
ਫਿਰ ਤਾਂ ਸਰ ਲਾਲਚ ਲਾਲਚ ਤੇ ਲਾਲਚ ਰਹਿ ਜਾਣਾ।
ਫਿਰ ਤਾਂ ਕੰਮ ਵਧੀਆ ਚੱਲਦਾ ਸੀ ਨਾ ਤੁਹਾਡਾ।
ਹਾਂਜੀ, ਨਹੀਂ ਹੈਗਾ ਤਾਂ ਜੀ ਜੀਵਨ ਗਲਤੀ ਨਹੀਂ ਕਰਨੀ।
ਠੀਕ।
ਠੀਕ।